Welcome to Adakaari channel. I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਜਿਹੜੇ ਮੈਂ ਤੁਹਾਡੇ ਲਈ ਸੂਟ ਲੈ ਕੇ ਆਈ ਆ, ਇਹ ਆਪਾਂ ਸਰਦੀਆਂ ਦੇ ਲੈ ਕੇ ਆਏ ਹਾਂ। ਆਪਣੀ ਸਰਦੀਆਂ ਦੇ ਸੂਟ ਦੀ ਪਹਿਲੀ ਵੀਡੀਓ ਆ। ਤੇ ਇੱਕ ਸੱਚ ਮੈਂ ਤੁਹਾਨੂੰ ਦੱਸਦੀ ਹਾਂ ਕਿ ਮੈਨੂੰ ਬਹੁਤ ਖੁਸ਼ੀ ਹੋਈ ਕਿ ਮੈਨੂੰ ਬਹੁਤ ਕਾਲਸ ਆਈਆਂ। ਤੇ ਸਭ ਤੋਂ ਪਹਿਲਾਂ ਪਲੀਜ਼ ਆਪਣਾ ਚੈਨਲ ਸਬਸਕ੍ਰਾਈਬ ਕਰੋ। ਤੇ ਮੈਨੂੰ ਬਹੁਤ ਭੈਣ ਦੀਆਂ ਕਾਲਸ ਆਈਆਂ, ਬਹੁਤ ਪਿਆਰ ਦਿੱਤਾ ਤੁਸੀਂ, ਬਹੁਤ ਆਰਡਰ ਮੈਨੂੰ ਆਏ ਸੂਟਾਂ ਦੇ, ਸ਼ੁਕਰੀਆ ਜੀ। ਤੇ ਪਲੀਜ਼ ਆਪਣਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਚੈਨਲ ਸਬਸਕ੍ਰਾਈਬ ਕਰੋ ਭੈਣੇ, ਤੁਸੀਂ ਵੀਡੀਓ ਤਾਂ ਵੇਖ ਲੈਂਦੇ ਆ ਪਰ ਚੈਨਲ ਸਬਸਕ੍ਰਾਈਬ ਨਹੀਂ ਕਰਦੇ। ਤੇ ਇੱਕ ਉਹਨਾਂ ਨੇ ਮੈਨੂੰ ਉਲਾਂਭਾ ਵੀ ਦਿੱਤਾ ਕਿ ਤੁਸੀਂ ਜਿਹੜੇ ਰੇਟ ਆ ਉਹ ਸਾਨੂੰ ਵੀਡੀਓ 'ਚ ਨਹੀਂ ਦੱਸਦੇ, ਤੇ ਇਸੇ ਲਈ ਅੱਜ ਆਪਾਂ ਉਹਨਾਂ ਦਾ ਉਲਾਂਭਾ ਦੂਰ ਵੀ ਕਰਾਂਗੇ। ਤੇ ਤੁਹਾਨੂੰ ਅੱਜ ਅਸੀਂ ਨਾਲ ਹੀ ਵੀਡੀਓ 'ਚ ਸਾਰੀ ਵੀਡੀਓ ਵੇਖਿਓ ਤੇ ਨਾਲ ਹੀ ਆਪਾਂ ਤੁਹਾਨੂੰ ਪ੍ਰਾਈਸ ਮੈਂਸ਼ਨ ਕਰਾਂਗੇ। ਚਲੋ ਜੀ, ਸਾਡੇ ਵਿੰਟਰ ਸਟੱਫ ਦੀ ਵੀਡੀਓ, ਪਹਿਲੀ ਵੀਡੀਓ ਤੁਸੀਂ ਚੈੱਕ ਕਰੋ। ਇਹ ਸ਼ਰਟ ਆ, ਇਹ ਪਿਓਰ ਪਸ਼ਮੀਨੇ ਦੀ ਸ਼ਰਟ ਆ। ਪ੍ਰਿੰਟ ਵੇਖੋ ਤੁਸੀਂ ਕਿੰਨਾ ਸੋਹਣਾ। ਇਹ ਕੱਲੀ ਸ਼ਰਟ ਆ ਆਪਣੀ, ਇਹਦੇ ਨਾਲ ਜੇ ਸਕਿਨ ਕਰਾਉਣੀ ਹੈ, ਬਾਟਮ ਸਕਿਨ ਹੋ ਜੂਗੀ। ਤੇ ਉਹਨਾਂ ਨੇ ਸਾਨੂੰ ਉਲਾਂਭਾ ਦਿੱਤਾ ਕਿ ਭੈਣੇ, ਤੁਸੀਂ ਵੀਡੀਓ ਤੇ ਸੂਟ ਤਾਂ ਬਹੁਤ ਸੋਹਣੇ ਹੁੰਦੇ ਪਰ ਪ੍ਰਾਈਸ ਨਹੀਂ ਦੱਸਦੇ ਤੁਸੀਂ। ਤੇ ਇਸੇ ਲਈ ਅੱਜ ਆਪਾਂ ਉਲਾਂਭਾ ਦੂਰ ਕਰਦੇ ਹੋਏ ਤੁਹਾਨੂੰ ਪ੍ਰਾਈਸ ਵੀ ਨਾਲ ਮੈਂਸ਼ਨ ਕਰਾਂਗੇ। ਟਿਸਟਾ ਬ੍ਰਾਂਡ ਦੀ ਸ਼ਰਟ ਆ, ਚੈੱਕ ਕਰੋ ਤੁਸੀਂ ਕਿੰਨੇ ਸੋਹਣਾ ਇਹ। ਇਹ ਸਰਦੀਆਂ 'ਚ ਅੱਗੇ ਪਾਉਣ ਲਈ ਆ। ਇਹ ਜਿਹੜੀ ਸ਼ਰਟ ਆ, ਇਹ 1000 ਦੀ ਆ। ਟਿਸਟਾ ਦੀ 1000 ਦੀ ਸ਼ਰਟ ਆ। ਤੁਸੀਂ ਚੈੱਕ ਕਰੋ ਕਿ ਇਹ ਕਿੰਨਾ ਮਹਿੰਗਾ ਬ੍ਰਾਂਡ ਆ, ਪਰ ਆਪਾਂ ਤੁਹਾਨੂੰ 1000 ਦੀ ਦੇਵਾਂਗੇ। ਤੇ ਜੇ ਕਿਸੇ ਭੈਣ ਨੇ ਨਾਲ ਬਾਟਮ ਲਗਾਉਣੀ ਆ, ਸੇਮ ਕਲਰ ਦੀ ਬਾਟਮ ਮਿਲ ਜੂਗੀ ਤੇ ਆਪਾਂ ਤੁਹਾਨੂੰ ਬਾਟਮ ਲਗਾ ਕੇ ਵੀ ਦੇ ਦਾਂਗੇ। ਤਾਂ ਫਿਰ ਇਹ ਆਪਣਾ ਪੂਰਾ ਸੂਟ ਬਣ ਜੂਗਾ 1650 ਦਾ। 9779916327, 9779916327। ਉੱਥੇ ਤੁਸੀਂ ਮੈਸੇਜ ਕਰ ਸਕਦੇ ਹੋ, ਮੈਨੂੰ ਕਾਲ ਕਰ ਸਕਦੇ ਹੋ। ਤੇ ਜੇ ਕਿਸੇ ਭੈਣ ਨੇ ਮੰਗਾਉਣਾ, ਇਹਨਾਂ ਦੀ ਸ਼ਿਪਿੰਗ ਨਹੀਂ ਜੀ, ਸ਼ਿਪਿੰਗ ਅਲੱਗ ਰਹੂਗੀ, ਸ਼ਿਪਿੰਗ ਆਪਾਂ ਨਹੀਂ ਨਾਲ ਦੱਸੀ। ਕਿਤੇ ਵੀ ਤੁਸੀਂ ਵਰਲਡ ਵਾਈਡ ਆਪਾਂ ਸ਼ਿਪਿੰਗ ਕਰਦੇ ਹਾਂ। ਤੇ ਪਲੀਜ਼ ਆਪਣਾ ਇੰਸਟਾਗ੍ਰਾਮ ਤੇ ਚੈਨਲ ਆ ਅਦਾਕਾਰੀ ਬਾਈ ਨੇਮ ਤੇ, ਤੇ ਉਹ ਵੀ ਤੁਸੀਂ ਪਲੀਜ਼ ਸਾਡਾ ਫੋਲੋ ਕਰੋ ਤੇ ਆਪਣਾ ਚੈਨਲ ਸਬਸਕ੍ਰਾਈਬ ਕਰੋ ਜੀ। ਜੋ ਇਹ ਸੂਟ ਆ, ਇਹ ਵੀ ਬਹੁਤ ਸੋਹਣਾ। ਇੱਕ ਤਾਂ ਇਹ ਸਰਦੀਆਂ ਵਾਲਾ, ਦੂਜਾ ਪਲੱਸ ਪੁਆਇੰਟ ਜਿੱਦਾਂ ਹੁਣ ਸਰਦੀਆਂ 'ਚ ਲੋਹੜੀ ਆਊਗੀ, ਕਿਤੇ ਵੀ ਆਪਣੇ ਕਿੰਨੇ ਫੰਕਸ਼ਨ ਆ, ਕੋਈ ਗਲਾ ਬਾਜਰਾ ਗੀਤ ਗਾਉਣ ਜਾਂਦੀਆਂ ਭੈਣਾਂ, ਤੇ ਉਹਨਾਂ ਲਈ ਇਹ ਸੂਟ ਬਹੁਤ ਹੀ ਜ਼ਿਆਦਾ ਸੋਹਣਾ। ਰਾਤ ਨੂੰ ਪਾਇਆ ਹੋਊਗਾ ਤਾਂ ਬਹੁਤ ਹੀ ਜ਼ਿਆਦਾ ਆ। ਵੇਖੋ, ਵੈਡਿੰਗ ਵਾਲੇ ਸੂਟਾਂ ਤੁਸੀਂ ਅੱਕ ਚੁੱਕੇ ਹੋ, ਸੋਬਰ ਜਿਹੀ ਆਪਦੀ ਲੁੱਕ ਚਾਹੁੰਦੇ ਆ, ਤਾਂ ਉਹਦੇ ਲਈ ਤੁਸੀਂ ਇਹ ਸਾਡੇ ਤੋਂ ਖਰੀਦ ਸਕਦੇ ਹੋ। ਇਹ ਵੇਖੋ, ਜਰੀ ਦਾ ਕੰਮ ਕੀਤਾ ਨੈਕ ਉੱਪਰ, ਕੋਈ ਤੁਹਾਨੂੰ ਘੇਰੇ ਘੂਰੇ ਦੀ ਕੋਈ ਇਸ਼ੂ ਨਹੀਂ। ਸਾਰੇ 'ਚ ਇਹਦਾ ਪ੍ਰਿੰਟ ਦੇਖੋ ਕਿੰਨਾ ਸੋਹਣਾ ਬਣਿਆ।
ਆ ਵੇਖੋ, ਤੇ ਮੈਨੂੰ ਬੜੀ ਖੁਸ਼ੀ ਹੋਈ ਕਿ ਭੈਣਾਂ ਨੇ ਮੈਨੂੰ ਇੰਨਾ ਪਿਆਰ ਕੀਤਾ, ਸੱਚੀ ਕਾਲ ਕੀਤੀ, ਮੈਨੂੰ ਆਪਦਾ ਆਪਦਾ ਬਣਾ ਕੇ ਉਹਨਾਂ ਨੇ ਮੇਰੇ ਨਾਲ ਗੱਲਾਂ ਕੀਤੀਆਂ। ਸ਼ੁਕਰੀਆ ਜੀ। ਪਲੀਜ਼ ਭੈਣੋ, ਚੈਨਲ ਸਬਸਕ੍ਰਾਈਬ ਕਰੋ। ਤੇ ਆਹ ਦੇਖੋ, ਆਹ ਘੇਰਾ, ਘੇਰਾ ਜੇ ਕੋਈ ਵੀ ਇਹ ਲੜਕੀ ਬਣਾਉਣਾ ਚਾਹੁੰਦੀ ਹੈ, ਕੋਈ ਲੇਡੀ ਬਣਾਉਣਾ ਚਾਹੁੰਦੀ ਹੈ, ਕੋਈ ਇਸ਼ੂ ਨਹੀਂ। ਘੇਰੇ ਦੀ ਲੈਂਥ ਤੁਸੀਂ ਵੇਖ ਸਕਦੇ ਹੋ। ਇਹ ਤੁਸੀਂ ਚੈੱਕ ਕਰ ਸਕਦੇ ਹੋ ਕਿ ਕਿੰਨਾ ਸੋਹਣਾ ਇਹਦੇ ਜਿਵੇਂ ਜਰੀ ਦਾ ਕੰਮ ਕੀਤਾ ਹੋਇਆ। ਇਹ ਵੇਖੋ ਭੈਣੋ, ਆਪਣੇ ਪਿਛਲੇ ਪਾਸੇ ਆ, ਜੇ ਕੋਈ ਪੌਂਚਿਆਂ ਤੇ ਲੈਣਾ ਚਾਹੁੰਦੀ ਹੈ ਜਾਂ ਕਿਤੇ ਵੀ ਲੈਣਾ ਚਾਹੁੰਦੀ ਹੈ, ਉਦਾਂ ਵੀ ਇਹ ਬਣ ਸਕਦਾ। ਇਹ ਸੂਟ ਵੀ ਤੁਹਾਨੂੰ ਬਹੁਤ ਹੀ ਰੀਜ਼ਨੇਬਲ ਪ੍ਰਾਈਸ 'ਚ ਅੱਜ ਆਪਾਂ ਸੂਟ ਲੈ ਕੇ ਆਏ ਹਾਂ। ਕੋਈ ਸੂਟ ਆਪਣਾ ਕੋਸਟਲੀ ਨਹੀਂਗਾ। ਇਹ ਵੇਖੋ, ਇਹ ਨਾਲ ਵਿਦ ਸ਼ਾਲ ਆ, ਇਹ ਸਟਾਲ ਆ। ਇਹ ਮੈਂ ਤੁਹਾਨੂੰ ਵਿਖਾਉਂਦੀ ਹਾਂ। ਉਹ ਕਹਿੰਦੇ ਜੀ ਖੋਲ ਕੇ ਜੇ ਵਿਖਾਇਆ ਕਰੋ ਸੂਟ। ਇੱਕ ਭੈਣ ਨੇ ਮੈਨੂੰ ਕਿਹਾ ਵੀ ਖੋਲ ਕੇ ਜੇ ਵਿਖਾਇਆ ਕਰੋ, ਐਂ ਲੱਗਿਆ। ਆ ਵੇਖੋ, ਨੇੜੋਂ ਮੈਂ ਤੁਹਾਨੂੰ ਦਿਖਾਉਂਦੀ ਆ ਇਹਦੀ। ਕਈ ਵਾਰੀ ਨਾ ਦੂਰ ਇੱਜ ਰਹਿ ਜਾਂਦਾ। ਤੇ ਚੈੱਕ ਕਰੋ ਕਿ ਜਰੀ ਦਾ ਕੰਮ ਕੀਤਾ ਹੋਇਆ ਇਹ। ਆ ਨੈਕ ਆ, ਬਹੁਤ ਹੀ ਸੋਹਣਾ ਸੂਟ ਆ, ਬਹੁਤ ਹੀ ਸੋਬਰ ਕਲਰ ਦਾ ਸੂਟ ਆ ਇਹ। ਇਹ ਵੇਖੋ ਭੈਣੋ, ਮੈਂ ਤੁਹਾਨੂੰ ਨਾਲ ਹੀ ਦੱਸਿਆ, ਇਹ ਸੂਟ ਆਪਾਂ ਤੁਹਾਨੂੰ 2200 ਚ ਦੇਵਾਂਗੇ, ਕਿਉਂਕਿ ਇਹ ਸਾਰਾ ਸੂਟ ਆ, ਨਾਲ ਹੀ ਆਪਣਾ ਸਟਾਲ ਆ। ਇਹ ਦੇਖੋ ਜੀ, ਇਹ ਨਾਲ ਸਟਾਲ ਆਪਣਾ। ਇਹ ਫੁੱਲ ਸੂਟ 2200 ਦਾ, 2200 ਦਾ ਸੂਟ ਆ ਇਹ। ਸ਼ਿਪਿੰਗ ਅਲੱਗ ਆ ਜੀ, ਸ਼ਿਪਿੰਗ ਤੁਹਾਡੀ weight ਦੇ ਅਕੋਰਡਿੰਗ ਹੋਊਗੀ। ਇਹ ਦੇਖੋ, ਬਹੁਤ ਸੋਹਣਾ, ਮੈਂ ਤੁਹਾਨੂੰ ਨੇੜੋਂ ਦਿਖਾਤਾ। ਇਹਦੀ ਜਿਹੜੀ ਸਲਵਾਰ ਆ, ਉਹਦਾ ਵੀ ਸੇਮ ਇਹੀ ਪ੍ਰਿੰਟ ਆ। ਪਿਓਰ ਪਸ਼ਮੀਨੇ ਦੇ ਸੂਟ ਆ ਜੀ ਇਹ, ਲਾਈਨਿੰਗ ਲਾ ਕੇ ਸਟਿਚ ਹੋਊਗੀ ਜੇ ਕੋਈ ਭੈਣ ਪਰ ਨਹੀਂ। ਆ ਦੇਖੋ, ਬਹੁਤ ਹੀ ਸੋਹਣਾ ਸੂਟ ਹੈ 2200 ਦਾ। ਜੇ ਕਿਸੇ ਨੇ ਸਾਡੇ ਤੋਂ ਇਹ ਸੂਟ ਮੰਗਵਾਉਣੇ, ਆਪਾਂ ਤੁਹਾਨੂੰ ਇਹਦੇ ਲਈ ਵੇਟ ਕਰਨੀ ਪਊਗੀ, ਤੁਹਾਨੂੰ ਮੰਗਵਾ ਵੀ ਦੇਵਾਂਗੇ। 2200 ਦਾ, ਬਹੁਤ ਸੋਹਣਾ, ਚੈੱਕ ਕਰੋ ਮੇਰਾ। ਆ ਵੇਖੋ ਕਿੰਨਾ ਸੋਹਣਾ ਬਣਿਆ ਇਹ। ਇਹ ਵੇਖੋ ਕਿੰਨਾ ਸੋਹਣਾ ਬਣਿਆ। ਜੋ ਆਪਣਾ ਨੈਕਸਟ ਸੂਟ ਆ, ਇਹ ਆਪਣਾ ਰੂਬੀ ਤੇ ਆਪਾਂ ਵਰਕ ਕਰਵਾਇਆ, ਪਸ਼ਮੀਨੇ ਦਾ ਸੂਟ ਆ। ਇਹ ਵੇਖੋ, ਇਹਦਾ ਕਲਰ ਵੇਖੋ, ਵਾਈਨ ਜਿਹਾ ਕਲਰ ਆ ਤੇ ਸਿੰਗਲ ਟਾਂਕੇ ਨਾਲ ਕੰਮ ਹੋਇਆ ਹੋਇਆ ਇਹ, ਬਹੁਤ ਹੀ ਸੋਹਣਾ। ਵੇਖੋ, ਇਹਦੀ ਲੈਂਥ ਦਾ ਕੋਈ ਇਸ਼ੂ ਨਹੀਂ, ਘੇਰੇ ਦਾ ਕੋਈ ਇਸ਼ੂ ਨਹੀਂ। ਆਪਣੀ ਰੂਬੀ ਦੀ ਇਹ ਪਸ਼ਮੀਨਾ, ਮਹਿੰਗੇ ਵਾਲਾ ਇਹ ਕੱਪੜਾ। ਵੇਖੋ, ਮੈਂ ਤੁਹਾਨੂੰ ਵਰਕ ਚੈੱਕ ਕਰਾਉਂਦੀ ਹਾਂ ਕਿ ਕਿੰਨਾ ਸੋਹਣਾ ਇਹਦੇ ਤੇ ਵਰਕ ਹੋਇਆ ਹੋਇਆ। ਕੋਈ ਜਿਹੜੀ ਇਹ ਭੈਣ ਹੈ ਮੇਰੇ ਤੋਂ ਸੂਟ ਲੈ ਸਕਦੀ ਹੈ, ਕਿਸੇ ਵੀ ਕਲਰ ਤੇ ਇਹ ਤੁਸੀਂ ਮੇਰੇ ਤੋਂ ਵਰਕ ਕਰਵਾਉਣਾ ਕਰਵਾ ਸਕਦੇ ਹੋ। ਇਹ ਦੇਖੋ, ਫੁੱਲ ਸੂਟ ਤੁਸੀਂ ਚੈੱਕ ਕਰੋ ਕਿ ਆ ਕਲੀਆਂ ਜਾਂਦੀਆਂ, ਵਿੱਚ ਨਿੱਕੇ ਨਿੱਕੇ ਫਲਾਵਰ ਨੇ। ਕਿੱਦਾਂ ਦੀ ਵੀ ਤੁਸੀਂ, ਦੁਪੱਟਾ ਇਹਦੇ ਨਾਲ ਹੈ ਨਹੀਂ, ਵਿਦਆਊਟ ਦੁਪੱਟਾ, ਕਿਉਂਕਿ ਦੁਪੱਟਾ ਜਿੱਦਾਂ ਦਾ ਭੈਣ ਦਾ ਟੇਸਟ ਆਪਾਂ ਉਦਾਂ ਦਾ ਹੀ ਲਗਾ ਕੇ ਦੇਵਾਂਗੇ। ਪਸ਼ਮੀਨੇ ਦੇ ਸੂਟ ਆ, ਤੁਸੀਂ ਬੇਫਿਕਰ ਰਹੋ, ਕੋਈ ਇਹਦੇ ਬੁਰ ਬੁਰ ਦਾ ਕੋਈ ਕੰਮ ਨਹੀਂ ਆਊਗਾ, ਕੋਈ ਲਾਂਭੇ ਵਾਲਾ ਕੰਮ ਨਹੀਂ ਜੀ। ਇਹਦੇ ਸਲੀਵਸ ਉੱਪਰ ਆ ਰਹੀ ਸਲੀਵਸ, ਇਹਦੇ ਤੇ ਵੇਖੋ ਡਿਜ਼ਾਈਨ। ਆਪਾਂ ਸਟਿਚਿੰਗ ਵੀ ਕਰ ਦਿੰਦੇ ਆ ਭੈਣ ਜੀ, ਕਿਸੇ ਨੇ ਸਟਿਚਿੰਗ ਕਰਵਾਉਣੀ ਆ ਤੇ ਸਟਿਚਿੰਗ ਵੀ ਆਪਾਂ ਤੁਹਾਨੂੰ ਕਰਕੇ ਦੇਵਾਂਗੇ। ਇਹ ਵੇਖੋ, ਇਹ ਆਪਾਂ ਖੁਦ ਕਰਵਾਇਆ ਜੀ, ਇਹ ਕੋਈ ਰੈਡੀਮੇਡ ਨਹੀਂ। ਜੇ ਕਿਸੇ ਨੇ ਹੋਰ ਕਰਵਾਉਣਾ ਉਹ ਵੀ ਕਰਾ ਦਾਂਗੇ। ਇਹ ਤੁਸੀਂ ਪਹਿਲਾਂ ਕੱਪੜਾ ਹੀ ਵੇਖੋ। ਇਹ ਆਪਣਾ 2400 ਦਾ ਸੂਟ ਆ ਜੀ, ਇਹ 2400 ਦਾ ਸੂਟ ਆ ਜੀ, 2400 ਦਾ। ਇਹ ਵੇਖੋ ਕਿੰਨਾ ਨੀਟ ਐਂਡ ਸਿੰਗਲ ਟਾਂਕੇ ਦਾ ਕੰਮ ਹੋਇਆ ਹੋਇਆ ਜੀ। ਵੇਖੋ, ਕਿਸੇ ਵੀ ਕਲਰ ਤੇ ਆਪਾਂ ਸਿੰਗਲ ਟਾਂਕੇ 'ਚ ਤੁਹਾਨੂੰ ਕੰਮ ਕਰਕੇ ਦਿੱਤਾ, ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ। ਗਾਂਹ ਸਰਦੀ ਆਊਗੀ, ਵਿਦਆਊਟ ਲਾਈਨਿੰਗ ਸਟਿਚ ਹੋਊਗਾ। ਜੋ ਸਾਡਾ ਨੈਕਸਟ ਸੂਟ ਹੈ, ਇਹ ਵੀ ਰਾਮਟੈਕਸ ਪਸ਼ਮੀਨੇ ਤੇ ਸੂਟ ਆ। ਪਲੀਜ਼ ਭੈਣੋ, ਤੁਸੀਂ ਵੀਡੀਓ ਤਾਂ ਵੇਖਿਆ ਨਹੀਂ ਆ, ਪਰ ਤੁਸੀਂ ਚੈਨਲ ਨਹੀਂ ਸਬਸਕ੍ਰਾਈਬ ਕਰਦੀਆਂ। ਚਲੋ ਜਾ ਕੇ ਛੇਤੀ ਛੇਤੀ ਭੈਣੋ ਤੁਸੀਂ ਚੈਨਲ ਸਬਸਕ੍ਰਾਈਬ ਕਰੋ, ਫਿਰ ਤੁਹਾਨੂੰ ਡੇਲੀ ਉੱਤੇ ਵੀਡੀਓ ਵੇਖਣ ਨੂੰ ਮਿਲਣਗੀਆਂ। ਆਪਾਂ ਜਿਵੇਂ ਜਿਵੇਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਕੋਈ ਆਫਰ ਵੀ ਲਗਾਵਾਂਗੇ, ਮਹੀਨੇ ਤੱਕ ਮੈਂ ਕੋਈ ਆਫਰ ਕਰੂੰਗੀ, ਉਹ ਵੀ ਤੁਹਾਨੂੰ ਆਪਾਂ ਸਾਰੀਆਂ ਭੈਣਾਂ ਤੁਸੀਂ ਲਾਭ ਲੈ ਸਕੋ, ਕੋਸ਼ਿਸ਼ ਕਰਾਂਗੇ ਛੇਤੀ ਉਹ ਕਰੀਏ। ਤੇ ਪਲੀਜ਼ ਆਪਣੇ ਤੁਸੀਂ ਕਾਲ ਆਪਾਂ ਇੱਥੇ ਮੈਂਸ਼ਨ ਕੀਤੀ ਵੀ ਹੈ, ਰੇਟ ਵੀ ਮੈਂਸ਼ਨ ਕੀਤਾ ਹੋਇਆ, ਕੋਈ ਇਦਾਂ ਦਾ ਇਸ਼ੂ ਨਹੀਂ। ਤੇ ਪਲੀਜ਼ ਕੋਈ ਵੀ ਭੈਣ ਮੇਰੇ ਤੋਂ ਸੂਟ ਮੰਗਵਾ ਸਕਦੀ ਹੈ। ਜਿਹੜਾ ਇਹ ਸੂਟ ਆ, ਇਹ ਵੀ ਤੁਹਾਨੂੰ ਮੈਂ ਚੈੱਕ ਕਰਾਵਾਂ। ਰਾਮਟੈਕਸ ਦਾ ਪਸ਼ਮੀਨਾ, ਇਹ ਰੈੱਡ, ਡਾਰਕ ਰੈੱਡ ਜਾਨੀ ਇੱਟ ਕਲਰ ਜਾਂ ਉਹ ਵਾਲਾ ਕਲਰ ਆ। ਇਹਦੀ ਸਲੀਵਸ ਤੇ ਵਰਕ ਆ, ਵੇਖੋ ਕਿੰਨੇ ਸਿੰਗਲ ਟਾਂਕੇ ਨਾਲ ਕੀਤਾ, ਬਹੁਤ ਹੈਵੀ ਬਣਨਗੀਆਂ ਸਲੀਵਸ। ਇਹ ਵੇਖੋ ਇਦਾਂ ਜਾਊਗਾ ਇਹਦਾ ਤੇ ਇਹਦੇ ਘੇਰੇ ਉੱਪਰ। ਇਹ ਸੂਟ ਦਾ ਪ੍ਰਾਈਸ ਵੀ ਮੈਂ ਦੱਸੂ। ਪਲੀਜ਼ ਆਪਣਾ ਚੈਨਲ ਸਬਸਕ੍ਰਾਈਬ ਕਰੋ, ਨਾਲ ਵੀਡੀਓ ਆਪਣੀ ਦੇਖੋ। ਇਹ ਵੇਖੋ, ਆਹ ਵੇਖੋ ਜੀ, ਇਹਦਾ ਘੇਰਾ, ਸਟਿਚਿੰਗ ਵੀ ਆਪਾਂ ਕਰਕੇ ਦੇਵਾਂਗੇ। ਇਹ ਘੇਰਾ ਕੱਟ ਵਰਕ ਕਰਕੇ ਫਲਾਵਰ ਪਾਏ ਨੇ ਤੇ ਇਹਦੀ ਫੁੱਲ ਸਲੀਵਸ ਇਹ ਜਿਹੜੀਆਂ ਬਣ ਜਾਣਗੀਆਂ। ਤੇ ਵਰਕ ਵੇਖੋ ਕਿੰਨਾ ਨੀਟ ਐਂਡ ਕਲੀਨ ਆ। ਕੋਈ ਵੀ ਭੈਣ ਮੇਰੇ ਤੋਂ ਇਹ ਖਰੀਦ ਸਕਦੀ ਹੈ ਜਾਂ ਕਿਸੇ ਵੀ ਕਲਰ 'ਚ ਕਰਵਾਉਣਾ, ਆਪਾਂ ਤੁਹਾਨੂੰ ਉਦਾਂ ਵੀ ਕਰਕੇ ਦੇਵਾਂਗੇ ਇਹ ਵਾਲਾ ਸੂਟ। ਇਹ ਵੇਖੋ, ਜਿਹੜਾ ਇਹ ਸੂਟ ਆ, ਇਹ ਵੀ ਸੂਟ ਆਪਣਾ ਇਹ ਸਿੰਗਲ ਟਾਂਕੇ ਤੇ ਕੀਤਾ, 2400 ਦਾ ਸੂਟ ਆ, ਸ਼ਿਪਿੰਗ ਅਲੱਗ ਆ। ਇਹ ਵੇਖੋ, 2400 ਦਾ ਸੂਟ ਆ, ਘੇਰੇ ਤੇ ਵਰਕ ਆ, ਸਲੀਵਸ ਉੱਪਰ ਆ। ਬਾਕੀ ਸਟਿਚਿੰਗ ਸਟਾਈਲ ਵੀ ਆਪਾਂ ਕਰ ਦਾਂਗੇ, ਜਿਵੇਂ ਤੁਸੀਂ ਸਿੰਪਲ ਸੂਟ ਸਟਿਚ ਕਰਾਉਣਾ ਆਪਾਂ ਉਹ ਵੀ ਕਰਕੇ ਦੇ ਦਾਂਗੇ, ਫੁੱਲ ਸੂਟ ਸਟਿਚ ਕਰਕੇ ਦੇਵਾਂਗੇ। ਦੁਪੱਟੇ ਹੈ ਨਹੀਂਗੇ ਜੀ ਕਿਸੇ ਵੀ ਸੂਟ ਨਾਲ, ਉਹਨਾਂ ਨਾਲ ਹੈਗੇ, ਵਰਕ ਵਾਲੇ ਨਾਲ ਹੈ ਨਹੀਂ। ਵੀ ਬਹੁਤ ਸੋਹਣਾ, ਨਾਲ ਇਹਦੀ ਬਾਟਮ 2.5 ਮੀਟਰ, ਪੂਰਾ 5 ਮੀਟਰ ਦਾ ਕੱਟ ਮਿਲੂਗਾ।
ਜੋ ਨੈਕਸਟ ਹੈ, ਇਹ ਸਾਡਾ ਸ਼ਾਲ ਆ। ਇਹ ਵੀ ਬਹੁਤ ਹੀ ਸੋਜਨੀ ਵਰਕ ਨਹੀਂ ਹੁੰਦਾ, ਉਹ ਵਾਲਾ ਕੰਮ ਕੀਤਾ। ਵੇਖੋ ਇਹ ਸੂਟ ਨਾਲ ਕਿੰਨਾ ਸੋਹਣਾ ਲੱਗ ਰਿਹਾ। ਜੇ ਕਿਸੇ ਵੀ ਭੈਣ ਨੇ ਇਹ ਸ਼ਾਲ ਲੈਣਾ ਤੇ ਆਪਾਂ ਸ਼ਾਲ ਵੀ ਤੁਹਾਨੂੰ ਦੇ ਦਾਂਗੇ। ਆਹ ਵੇਖੋ ਇਹਦੇ ਨਾਲ ਕਿੰਨਾ ਸੋਹਣਾ ਲੱਗਦਾ ਜੇ ਕਿਸੇ ਭੈਣ ਨੇ ਆਏ ਲੈਣਾ। ਇਹ ਸ਼ਾਲ ਆਪਣਾ 3000 ਦਾ ਜੀ। ਹੁਣ ਵੇਖੋ ਗਾਂਹ ਸੀਜ਼ਨ ਆਉਣੇ ਆ, ਕੋਸਟਲੀ ਹੋ ਗਿਆ। 3000 ਦਾ ਸ਼ਾਲ ਆ, ਵਧੀਆ ਪਸ਼ਮੀਨਾ ਇਹਦਾ, ਚੰਗੀ ਵਾਲੀ ਵੂਲ ਆ। ਇਹ ਖੋਲ ਕੇ ਤੁਹਾਨੂੰ ਮੈਂ ਦਿਖਾਉਂਦੀ ਆ। ਇਹ ਦੇਖੋ ਕਿੰਨਾ ਹੈਵੀ ਕੰਮ ਕੀਤਾ ਹੋਇਆ। ਇਹ 'ਚ ਵੀ ਬਹੁਤ ਸਾਰੇ ਕਲਰ ਹੋਣਗੇ, ਪਰ ਹੁਣ ਇਸ ਕੋਲ ਵਕਤ ਸਾਡੇ ਕੋਲ ਇੱਕ ਹੀ ਹੈ, ਕੋਈ ਵੀ ਭੈਣ ਲੈ ਸਕਦੀ ਹੈ। ਤੇ ਨਾਲ ਇਹ ਆਹੀ ਸੂਟ ਨਾਲ ਇਹੀ ਦੁਪੱਟਾ ਕਰਨਾ ਤਾਂ ਵੇਖੋ ਜੀ ਸ਼ਾਲ ਦਾ ਇਹ ਵੀ ਕੰਮ ਕਰੂਗਾ, ਕਿਉਂਕਿ ਸੇਮ ਹੀ ਕਲਰ ਆ, ਬਹੁਤ ਜ਼ਿਆਦਾ ਸੋਹਣਾ। ਤੇ ਪਲੀਜ਼ ਮੈਂ ਵਾਰ-ਵਾਰ ਕਹਿੰਦੀ ਹਾਂ ਕਿ ਆਪਣਾ ਚੈਨਲ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰੋਗੇ ਫੇਰ ਹੀ ਤੁਹਾਨੂੰ ਮੇਰੀਆਂ ਡੇਲੀ ਵੀਡੀਓ ਵੇਖਣ ਨੂੰ ਮਿਲਣਗੀਆਂ। ਤੁਸੀਂ ਬਹੁਤ ਜ਼ਿਆਦਾ ਪਿਆਰ ਕਰ ਰਹੇ ਹੋ ਮੇਰੀ ਵੀਡੀਓ।